ਇੱਕ ਦੋਸਤੋ, ਬੜੀ ਮਿੱਥ ਬਣੀ ਹੋਈ ਆ ਕਿ solar panels ਆ, ਇਹਨਾਂ ਨੂੰ ਹਨੇਰੀ ਨਾਲ ਜਾਂ ਤੂਫਾਨ ਦੇ ਨਾਲ ਨੁਕਸਾਨ ਹੋ ਜਾਂਦਾ। ਇਹ ਜ਼ਿਆਦਾਤਰ ਹੁੰਦਾ ਅਗਰ ਕਿਸੇ ਵੱਲੋਂ ਜਿਹੜੀ ਇੰਸਟਾਲੇਸ਼ਨ ਆ ਉਹ ਗਲਤ ਤਰੀਕੇ ਨਾਲ ਕਰੀ ਗਈ ਆ। ਆਪਾਂ ਹਮੇਸ਼ਾ ਇਹਨੂੰ ਰਿਲੇਟ ਕਰਕੇ ਦੇਖਦੇ ਹਾਂ, ਜਿਹੜੀਆਂ ਸਾਡੀਆਂ ਛੱਤਾਂ ਤੇ ਚਾਦਰਾਂ ਇੰਸਟਾਲ ਕਰੀਆਂ ਹੋਈਆਂ ਨੇ ਜਾਂ ਕੋਈ ਬਰਾਂਡੇ ਨੇ ਜਾਂ ਕੋਈ ਸ਼ੈੱਡ ਅਸੀਂ ਬਣਾਏ ਹੋਏ ਆ, ਉਹਦੇ ਵਿੱਚ ਕਾਰਨ ਕੀ ਹੁੰਦਾ ਕਿ ਹਵਾ ਜਿਹੜੀ ਆ ਨਾ ਉਹ ਤਿੰਨ ਪਾਸਿਆਂ ਤੋਂ ਬਲੌਕ ਹੋ ਜਾਂਦੀ ਆ ਜਦੋਂ ਕੋਈ ਹਨੇਰੀ ਆਉਂਦੀ ਆ, ਤੇਜ਼ ਹਵਾ ਜਾਂ ਤੂਫਾਨ ਆਉਂਦਾ ਤੇ ਹਵਾ ਨੂੰ ਜਿਹੜਾ ਸਭ ਤੋਂ ਸੌਖਾ ਰਸਤਾ ਜਾਂ ਵੀਕ ਜਿਹੜੀ ਸਾਈਡ ਮਿਲਦੀ ਆ ਉਹ ਛੱਤ ਵਾਲੀ ਸਾਈਡ ਹੁੰਦੀ ਆ, ਜਿੱਥੋਂ ਹਵਾ ਚਾਦਰਾਂ ਨੂੰ ਉੱਪਰ ਚੱਕ ਕੇ ਜਾਂ ਤੋੜ ਕੇ ਨਿਕਲ ਜਾਂਦੀ ਆ। solar panels ਦੇ ਵਿੱਚ ਜ਼ਿਆਦਾਤਰ ਜਿਸ ਤਰ੍ਹਾਂ ਤੁਸੀਂ ਇਹ ਪਲਾਂਟ ਦੇਖ ਰਹੇ ਹੋ, ਇਹ ਇਹ ਜਸਟ ਇਹਨੂੰ ਛੱਤ ਦੇ ਉੱਤੇ ਰੱਖਿਆ ਹੋਇਆ, ਇਹਨੂੰ ਕੋਈ ਲੈਂਟਰ ਨਾਲ ਫਿਕਸ ਨਹੀਂ ਕਰਿਆ ਹੋਇਆ। ਬਟ ਇਹਦੀਆਂ ਤੁਸੀਂ ਸਾਈਡਾਂ ਦੇਖ ਰਹੇ ਹੋ, ਇਹ ਸਾਰੀਆਂ ਤਿੰਨੋਂ ਚਾਰਾਂ ਸਾਈਡਾਂ ਇਹਦੀਆਂ ਓਪਨ ਆ। ਹਵਾ ਕ੍ਰਾਸ ਵੀ ਹੋਏਗੀ ਤਾਂ ਨੀਚੋਂ ਨਿਕਲ ਜੇਗੀ। ਹਵਾ ਨੇ ਇਹਦੇ ਨੀਚੇ ਕਿਤੇ ਵੀ ਬਲੌਕ ਨਹੀਂ ਹੋਣਾ ਤੇ ਇਹਨੂੰ ਹਵਾ ਜਿਹੜੀ ਆ ਉਹ ਇਹਨੂੰ ਲਿਫਟ ਨਹੀਂ ਕਰ ਸਕਦੀ ਉੱਪਰ ਵੱਲ ਨੂੰ। ਅਗਰ ਹਵਾ ਇਹਨੂੰ ਨੂੰ ਪੈਨਲਸ ਨੂੰ ਉੱਪਰ ਵੱਲ ਲਿਫਟ ਨਹੀਂ ਕਰ ਸਕਦੀ ਤਾਂ ਇਹਨਾਂ ਨੂੰ ਪੈਨਲਸ ਨੂੰ ਕਦੇ ਵੀ ਕੋਈ ਨੁਕਸਾਨ ਨਹੀਂ ਹੁੰਦਾ ਕਿਸੇ ਤਰ੍ਹਾਂ ਦਾ। ਇਹ ਜ਼ਿਆਦਾਤਰ ਇੱਕ ਮਿੱਥ ਫੈਲਾਈ ਜਾ ਰਹੀ ਆ ਉਹਨਾਂ ਲੋਕਾਂ ਵੱਲੋਂ ਜੋ ਇੰਸਟਾਲ ਨਹੀਂ ਕਰਾਉਣਾ ਚਾਹੁੰਦੇ, ਜਾਂ ਆਪਾਂ ਇੱਕ ਨੈਗੇਟਿਵ ਪੁਆਇੰਟ ਲੱਭਦੇ ਹੁੰਦੇ ਹਾਂ ਕਿ ਆਪਾਂ ਨੂੰ ਕੋਈ ਨਾ ਕੋਈ ਕਾਰਨ ਮਿਲ ਜਾਵੇ, ਯਾਰ ਆਪਾਂ ਕਿਸੇ ਨੂੰ ਗਾਈਡ ਕਰੀਏ ਵੀ ਅਸੀਂ ਇੰਸਟਾਲੇਸ਼ਨ ਨਹੀਂ ਕਰਾਉਣੀ, ਜਾਂ ਦੂਜੇ ਨੂੰ ਗਾਈਡ ਕਰੀਏ ਵੀ ਲੋਕ ਇਸ ਰਸਤੇ ਨਾ ਪੈ ਜਾਣ। ਤਾਂ ਇਸ ਤਰ੍ਹਾਂ ਦਾ ਕਦੀ ਵੀ ਕੁਛ ਨਹੀਂ ਹੁੰਦਾ। ਅਗਰ ਇਹਨਾਂ ਨੂੰ ਪੈਨਲਸ ਨੂੰ ਕੋਈ ਬਲੋਕੇਜ ਨਹੀਂ ਹੋਏਗੀ ਕਿਸੇ ਵੀ ਸਾਈਡ ਤੋਂ ਤਾਂ ਇਹ ਕਦੀ ਵੀ ਇਹ ਉੱਡਦੇ ਨਹੀਂ ਆ ਜਾਂ ਬ੍ਰੇਕ ਨਹੀਂ ਹੁੰਦੇ। ਮੋਰ ਓਵਰ ਇਹਨਾਂ ਦੇ ਉੱਪਰ ਬੜਾ ਇੰਸ਼ੋਰੈਂਸ ਹੁੰਦਾ, ਹਰ ਚੀਜ਼ ਦਾ ਰਿਸਕ ਕਵਰ ਹੁੰਦਾ।